ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਕਿ ਫਿਰੋਜਪੁਰ ਛਾਉਣੀ ਨਜ਼ਦੀਕ ਦਾਣਾ ਮੰਡੀ ਦੇ ਵਿੱਚ ਨਜ਼ਦੀਕ ਰਾਮੂ ਪੂਰੀਆਂ ਵਾਲਾ ਬਹੁਤ ਮਸ਼ਹੂਰ ਆ ਫਿਰੋਜਪੁਰ ਛਾਉਣੀ ਦਾ। ਉਹਦੇ ਨਜ਼ਦੀਕ ਇੱਕ ਦੁਕਾਨ ਆ ਰੈਕਸ, ਉੱਥੇ ਤੇ ਤੁਸੀਂ ਬੂਟ, ਚੱਪਲਾਂ, ਕੋਈ ਬ੍ਰਾਂਡਡ ਔਰ ਲੋਕਲ ਵੀ ਜਿਹੜਾ ਬ੍ਰਾਂਡ ਤੁਸੀਂ ਉੱਥੋਂ ਲੈ ਸਕਦੇ ਹੋ। ਤੁਸੀਂ ਬੂਟ ਦੇਖ ਸਕਦੇ ਹੋ, ਕਲਰਫੁੱਲ ਬੂਟ ਨੇ, ਵਧੀਆ ਕੁਆਲਿਟੀ ਦੇ ਬੂਟ ਦੇਖ ਸਕਦੇ ਹੋ, ਨਿਗਾਹ ਮਾਰ ਸਕਦੇ ਹੋ ਦੇਸ਼ ਵਿਦੇਸ਼ ਦੇ ਦੋਸਤ। ਇਹਨਾਂ ਦੀ ਜਿਹੜੀ ਕੀਮਤ ਆ ਉਹ ਤਕਰੀਬਨ 300 ਰੁਪਏ ਦੇ ਸੁਪਰ ਸੇਲ ਲਾਈ ਹੋਈ ਇਹਨਾਂ ਨੇ। ਤਾਂ ਇਹ ਜਿਹੜੇ ਪਿੱਛੇ ਤੁਸੀਂ ਸਾਰੇ ਬ੍ਰਾਂਡ ਜਿਹੜੇ ਆ ਤੁਹਾਨੂੰ ਨਜ਼ਰ ਆਉਣਗੇ, ਇਹ ਸਾਰੇ ਜੈਂਟਸ ਬੂਟ ਨੇ। ਤੁਸੀਂ ਇਹਨਾਂ ਨੂੰ ਖਰੀਦ ਦੇਖ ਸਕਦੇ ਹੋ ਕਿ ਅੱਗੇ ਦੁਕਾਨ ਵੀ ਹੈ। ਉਧਰ ਇਹ ਲੇਡੀਜ਼ ਸ਼ੂਜ਼ ਲਾਏ ਹੋਏ। ਬੜੇ ਸ਼ਾਨਦਾਰ ਬੂਟ ਨੇ, ਨਿਊ ਸਪੋਰਟਸ ਦਾ ਬੂਟ ਆ, ਬ੍ਰਾਂਡ ਅੱਛੇ ਬ੍ਰਾਂਡ ਰੱਖਦੇ ਨੇ ਬਾਈ। ਤੁਸੀਂ ਇਸ ਦੁਕਾਨ ਤੋਂ ਲਿਜਾ ਸਕਦੇ ਹੋ। ਇਹ ਜਿਹੜੀ ਦੁਕਾਨ ਹੈ ਫਿਰੋਜਪੁਰ ਛਾਉਣੀ ਨਜ਼ਦੀਕ ਦਾਣਾ ਮੰਡੀ ਅੰਦਰਲੀ ਔਰ ਨਜ਼ਦੀਕ ਮਸ਼ਹੂਰ ਪੂਰੀਆਂ ਵਾਲੇ ਰਾਮੂ ਪੂਰੀਆਂ ਵਾਲੇ ਦੀ ਦੁਕਾਨ ਦੇ ਨਜ਼ਦੀਕ ਵੀਰ ਜੀ ਦੀ ਦੁਕਾਨ ਆ। ਇਸ ਦੁਕਾਨ ਦਾ ਤੁਸੀਂ ਬ੍ਰਾਂਡ ਔਰ ਲੋਗੋ ਦੇਖ ਸਕਦੇ ਹੋ। ਤਾਂ ਤੁਸੀਂ ਇੱਥੋਂ ਬੂਟ ਜਿਹੜੇ ਆ, ਚੱਪਲ ਵਗੈਰਾ, ਲੇਡੀਜ਼ ਔਰ ਜੈਂਟਸ, ਬੱਚਿਆਂ ਦੇ, ਵੱਡੇ ਛੋਟੇ, ਤੁਸੀਂ ਇੱਥੋਂ ਖਰੀਦ ਸਕਦੇ ਹੋ।